ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਹੀ ਮੈਂ ਤੁਹਾਡੇ ਵਾਸਤੇ ਇਨਸਟੈਂਟ ਬਣਨ ਵਾਲੇ ਲੱਡੂਆਂ ਦੀ ਰੈਸਪੀ ਲੈ ਕੇ ਆਈ ਹਾਂ। ਜਦੋਂ ਵੀ ਤੁਹਾਡਾ ਕੁਝ ਮਿੱਠਾ ਖਾਣ ਨੂੰ ਮਨ ਕਰਦਾ ਨਾ, ਤਾਂ ਤੁਸੀਂ ਫਟਾਫਟ ਕੁਝ ਬਣਾਉਣਾ ਚਾਹੁੰਦੇ ਹੋ, ਤਾਂ ਅੱਜ ਦੀ ਰੈਸਪੀ ਹੈ ਖਾਸ ਤੁਹਾਡੇ ਵਾਸਤੇ। ਇਹਨਾਂ ਲੱਡੂਆਂ ਨੂੰ ਬਣਾਉਣ ਵਾਸਤੇ ਨਾ ਆਪਾਂ ਨੂੰ ਗੈਸ ਵੀ ਚਲਾਉਣ ਦੀ ਜ਼ਰੂਰਤ ਨਹੀਂ ਪਏਗੀ, ਬਸ ਬਹੁਤ ਹੀ ਜਲਦੀ ਹੈ ਜਿਹੜਾ ਮਿੰਟਾਂ ਵਿੱਚ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਲਓਗੇ। ਖਾਣ ਵਿੱਚ ਜਿੰਨੇ ਟੇਸਟੀ ਬਣਦੇ ਨੇ, ਬਣਾਉਣਾ ਉਸ ਤੋਂ ਵੀ ਕਿਤੇ ਸੌਖਾ ਹੈ ਤੇ ਨਾਲ ਦੀ ਨਾਲ ਹੀ ਇਹ ਹੈਲਦੀ ਵੀ ਨੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਹਨਾਂ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਅੱਧਾ ਕੱਪ ਲਈਏ ਚੀਨੀ। ਜੇ ਤੁਸੀਂ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਇਹਦੇ ਵਿੱਚ 2 ਤੋਂ 3 ਚਮਚ ਜਿਹੜੀ ਚੀਨੀ ਜ਼ਿਆਦਾ ਵੀ ਕਰ ਸਕਦੇ ਹੋ, ਤਾਂ ਘੱਟ ਕਰਨਾ ਚਾਹੋ ਤਾਂ 1 ਤੋਂ 2 ਚਮਚ ਇਹਦੇ ਵਿੱਚੋਂ ਚੀਨੀ ਘੱਟ ਵੀ ਕਰ ਸਕਦੇ ਹੋ। ਦੋ ਆਪਾਂ ਇਹਦੇ ਵਿੱਚ ਪਾਤੀਆਂ ਨੇ ਹਰੀਆਂ ਇਲਾਇਚੀਆਂ ਤੇ ਇਹਨੂੰ ਆਪਾਂ ਪੀਸ ਕੇ ਨਾ ਬਿਲਕੁਲ ਇਹਦਾ ਇੱਕ ਮਹੀਨ ਪਾਊਡਰ ਤਿਆਰ ਕਰ ਲੈਣਾ। ਜੇ ਤੁਹਾਨੂੰ ਫਿਰ ਵੀ ਵਿੱਚ ਲੱਗੇ ਨਾ ਚੀਨੀ ਦੇ ਇਹਦੇ ਵਿੱਚ ਦਾਣੇ ਜੇ ਨਜ਼ਰ ਆਉਣ, ਤਾਂ ਤੁਸੀਂ ਇਹਨੂੰ ਇੱਕ ਵਾਰੀ ਇਹ ਜਿਹੜਾ ਛਲਨੀ ਨਾਲ ਚੰਗੀ ਤਰ੍ਹਾਂ ਛਾਣ ਲੈਣਾ। ਤਾਂ ਇਹ ਬਿਲਕੁਲ ਆਪਣੇ ਕੋਲ ਇੱਕ ਜਿਹੜਾ ਮਹੀਨ ਪਾਊਡਰ ਹੈ ਬਣ ਕੇ ਤਿਆਰ ਹੋ। ਇਸ ਤੋਂ ਬਾਅਦ ਆਪਾਂ ਨੂੰ ਇਹਦੇ ਵਾਸਤੇ ਚਾਹੀਦੇ ਆ ਭੁੱਜੇ ਹੋਏ ਚਨੇ, roasted channa ਜਿਹੜੇ ਆਉਂਦੇ ਆ, ਬਿਨਾਂ ਛਿਲਕੇ ਤੋਂ ਆਪਾਂ ਇਹ ਯੂਜ਼ ਕਰਨੇ ਆ। ਬਹੁਤ ਹੀ ਈਜ਼ੀਲੀ ਤੁਹਾਨੂੰ ਜਿਹੜਾ ਗਰੋਸਰੀ ਸਟੋਰ ਹੈ ਨਾ, ਕਰਿਆਨਾ ਸਟੋਰ ਤੇ ਮਿਲ ਜਾਣਗੇ। ਤੇ ਇਹ ਆਪਾਂ ਇਹਦੇ ਵਾਸਤੇ ਲਏ ਆ 1.5 ਕੱਪ। 1.5 ਕੱਪ ਆਪਾਂ ਇਹਦੇ ਵਾਸਤੇ ਭੁੱਜੇ ਹੋਏ ਚਨੇ ਲੈਣੇ ਆ ਤੇ ਇਹਨਾਂ ਦੇ ਵਿੱਚ ਨਾਲ ਹੀ ਆਪਾਂ 10 ਤੋਂ 15 ਪਾ ਦਾਂਗੇ ਕਾਜੂ। ਤੁਸੀਂ ਚਾਹੋ ਤੇ ਇਹਦੇ ਵਿੱਚ ਡਰਾਈ ਫਰੂਟਸ ਵਿੱਚ ਬਦਾਮ ਵੀ ਐਡ ਕਰ ਸਕਦੇ ਹੋ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪੀਸ ਲੈਣਾ। ਇਸ ਤਰ੍ਹਾਂ ਦੇਖੋ, ਇਹਦਾ ਇੱਕ ਆਪਣੇ ਕੋਲ ਨਾ ਇੱਕ ਫਾਈਨ ਪਾਊਡਰ ਹੈ ਜਿਹੜਾ ਬਣ ਕੇ ਤਿਆਰ ਹੋ ਜਾਏਗਾ। ਤਾਂ ਜਿਵੇਂ ਆਪਾਂ ਸ਼ੁਰੂ 'ਚ ਚੀਨੀ ਨੂੰ ਪੀਸ ਲਿਆ, ਇਸੇ ਤਰ੍ਹਾਂ ਆਪਾਂ ਜਿਹੜੇ ਚਨੇ ਸੀ ਇਹਨਾਂ ਦਾ ਵੀ ਇੱਕ ਪਾਊਡਰ ਬਣਾ ਕੇ ਤਿਆਰ ਕਰ ਲਿਆ। ਹੁਣ ਆਪਾਂ ਕੋਈ ਵੀ ਇੱਕ ਖੁੱਲਾ ਬਰਤਨ ਲੈ ਲਾਂਗੇ ਤੇ ਉਹਦੇ ਵਿੱਚ ਜਿਹੜੀ ਆਪਾਂ ਚੀਨੀ ਪੀਸ ਕੇ ਰੱਖੀ ਹੋਈ ਸੀ ਨਾ, ਉਹਨੂੰ ਪਾ ਦਾਂਗੇ। ਨਾਲ ਹੀ ਆਪਾਂ ਹੁਣ ਇਹਦੇ ਵਿੱਚ ਪਾਣੀ ਹੈ ਦੁੱਧ ਦੀ ਤਾਜ਼ੀ ਮਲਾਈ। 2 ਦਿਨ ਤੱਕ ਦੀ ਮਲਾਈ ਆਪਾਂ ਇਹਦੇ ਵਾਸਤੇ ਯੂਜ਼ ਕਰ ਸਕਦੇ ਹਾਂ, ਜ਼ਿਆਦਾ ਪੁਰਾਣੀ ਮਲਾਈ ਯੂਜ਼ ਨਹੀਂ ਕਰਨੀ। ਜਿਵੇਂ ਆਪਾਂ ਦੁੱਧ ਨੂੰ ਉਬਾਲ ਕੇ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਨਾ, ਉਹਦੇ ਉੱਪਰ ਜੋ ਮਲਾਈ ਆ ਜਾਂਦੀ ਆ ਉਹ। ਜੇ ਤੁਹਾਡੇ ਕੋਲ ਮਲਾਈ ਨਹੀਂ ਹੈ ਨਾ, ਫਿਰ ਤੁਸੀਂ ਇਹਦੀ ਜਗ੍ਹਾ ਤੇ ਇਹਦੇ ਵਿੱਚ ਜਿਹੜਾ ਦੇਸੀ ਘਿਓ ਵੀ ਪਾ ਸਕਦੇ ਹੋ। ਬਸ ਘਿਓ ਹੈ ਜਿਹੜਾ ਉਹਦਾ ਟੈਕਸਚਰ ਵੀ ਇਸੇ ਤਰ੍ਹਾਂ ਦਾ ਹੋਣਾ ਚਾਹੀਦਾ, ਨਾ ਤਾਂ ਉਹ ਮੈਲਟਡ ਹੋਣਾ ਚਾਹੀਦਾ, ਨਾ ਹੀ ਪੂਰੀ ਤਰ੍ਹਾਂ ਜੰਮਿਆ ਹੋਇਆ। ਤੇ ਹੁਣ ਆਪਾਂ ਇਹਨੂੰ ਮਲਾਈ ਨੂੰ ਨਾ ਇਹਦੇ ਵਿੱਚ ਚੰਗੀ ਤਰ੍ਹਾਂ ਇੱਕ ਵਾਰੀ ਇਸ ਤਰ੍ਹਾਂ ਦੇਖੋ ਮਿਕਸ ਕਰਾਂਗੇ, ਫੈਂਟ ਲੈਣਾ, ਜਿਵੇਂ ਆਪਾਂ ਇਹਨੂੰ ਚੰਗੀ ਤਰ੍ਹਾਂ ਚਲਾ ਲੈਣਾ ਨਾ, ਤਾਂ ਬਹੁਤ ਹੀ ਕਰੀਮੀ ਇਹਦਾ ਟੈਕਸਚਰ ਹੋ ਜਾਏਗਾ। ਇਹ ਦੇਖੋ, ਜਿਵੇਂ ਜਿਵੇਂ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ ਨਾ, ਇਸ ਤਰ੍ਹਾਂ ਦਾ ਇਹਦਾ ਇੱਕ ਜਿਹੜਾ ਟੈਕਸਚਰ ਆ ਜਾਏਗਾ। ਤਾਂ ਜਿੰਨਾ ਮਤਲਬ ਮਲਾਈ ਨਾਲ ਨਾ ਇਹ ਟੇਸਟੀ ਬਹੁਤ ਬਣਦੇ ਆ। ਤੇ ਇਸ ਤਰ੍ਹਾਂ ਜਦੋਂ ਇਹਦਾ ਟੈਕਸਚਰ ਆ ਜਾਂਦਾ, ਬਿਲਕੁਲ ਕਰੀਮੀ ਹੋ ਜਾਂਦਾ, ਫਿਰ ਆਪਾਂ ਇਸ ਨੂੰ ਹੋਰ ਹੈ ਜਿਹੜਾ ਨਹੀਂ ਚਲਾਉਣਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਚਨੇ ਪੀਸ ਕੇ ਰੱਖੇ ਹੋਏ ਸੀ ਨਾ, ਉਹ ਵੀ ਇਹਦੇ ਵਿੱਚ ਜਿਹੜਾ ਮਿਲਾ ਦਾਂਗੇ। ਤੇ ਇਹਨਾਂ ਨੂੰ ਮਿਲਾਉਣ ਤੋਂ ਬਾਅਦ ਆਪਾਂ ਇਹਨੂੰ ਇਹ ਜਿਹੜਾ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਨਾਲ ਹੀ ਹੁਣ ਇਸ ਟਾਈਮ ਮੈਂ ਇਹਦੇ ਵਿੱਚ ਪਾ ਰਹੀ ਹਾਂ 10 ਤੋਂ 15 ਬਦਾਮ। ਬਦਾਮ ਨੂੰ ਇਸ ਤਰ੍ਹਾਂ ਆਪਾਂ ਦੇਖੋ ਕੱਟ ਲਿਆ। ਜੇ ਤੁਸੀਂ ਇਸ ਟਾਈਮ ਬਦਾਮ ਇਹਦੇ ਵਿੱਚ ਨਹੀਂ ਪਾਉਣਾ ਚਾਹੁੰਦੇ ਨਾ, ਤਾਂ ਸ਼ੁਰੂ 'ਚ ਜਦੋਂ ਆਪਾਂ ਇਹਨੂੰ ਚਣਿਆਂ ਨੂੰ ਪੀਸਿਆ ਸੀ ਨਾ, ਕਾਜੂ ਵਗੈਰਾ ਪਾਏ ਸੀ, ਉਸ ਟਾਈਮ ਵੀ ਪਾ ਸਕਦੇ ਹੋ। ਤਾਂ ਇਸ ਤਰ੍ਹਾਂ ਥੋੜ੍ਹੇ ਜਿਹੇ ਡਰਾਈ ਫਰੂਟਸ ਪਾਉਣ ਨਾਲ ਨਾਲ ਜਿਹੜਾ ਇਹਦਾ ਟੇਸਟ ਹੈ ਹੋਰ ਵੀ ਜ਼ਿਆਦਾ ਵਧੀਆ ਆਉਂਦਾ। ਤਾਂ ਇਹਨਾਂ ਸਾਰਿਆਂ ਨੂੰ ਆਪਾਂ ਦੇਖੋ ਚੰਗੀ ਤਰ੍ਹਾਂ ਮਿਲਾ ਲਿਆ, ਇਹਦੇ ਵਿੱਚ ਆਪਾਂ ਨੂੰ ਕੁਝ ਵੀ ਹੋਰ ਪਾਉਣ ਦੀ ਜ਼ਰੂਰਤ ਨਹੀਂ ਪਈ। ਇਸ ਤਰ੍ਹਾਂ ਦਾ ਜਿਹੜਾ ਇਹਦਾ ਟੈਕਸਚਰ ਹੈ ਨਾ ਇੱਕ ਆ ਜਾਏਗਾ। ਆਪਾਂ ਇਹਨੂੰ ਆਟੇ ਦੀ ਤਰ੍ਹਾਂ ਨਹੀਂ ਗੁੰਨਣਾ, ਬਸ ਇਸ ਤਰ੍ਹਾਂ ਹਲਕੇ ਹੱਥਾਂ ਨਾਲ ਨਾ ਇਹਨੂੰ ਮਿਕਸ ਕਰਦੇ ਜਾਣਾ, ਜਿਸ ਨਾਲ ਲੱਡੂਆਂ ਦਾ ਟੈਕਸਚਰ ਇਸ ਤਰ੍ਹਾਂ ਦੇਖੋ ਬਿਲਕੁਲ ਖਿਲਿਆ ਖਿਲਿਆ ਜਿਹਾ ਰਹੇਗਾ।
ਹੁਣ ਆਪਾਂ ਇਹਦੇ ਬਣਾਵਾਂਗੇ laddu. ਤਾਂ ਬਹੁਤ ਹੀ ਈਜ਼ੀਲੀ ਦੇਖੋ ਇਸ ਤਰ੍ਹਾਂ ਇਹ ਬਣ ਰਿਹਾ, ਕੋਈ ਆਪਾਂ ਨੂੰ ਇਹਦੇ ਵਿੱਚ ਹੋਰ ਘਿਓ, ਦੁੱਧ ਵਗੈਰਾ ਕੁਝ ਵੀ ਪਾਉਣ ਦੀ ਜ਼ਰੂਰਤ ਨਹੀਂ ਪਈ। ਬਹੁਤ ਹੀ ਵਧੀਆ laddu ਹੈ ਜਿਹੜੇ ਇੰਸਟੈਂਟ ਬਣ ਕੇ ਤਿਆਰ ਹੋ ਗਏ ਆ। ਤਾਂ ਇਸੇ ਤਰ੍ਹਾਂ ਬਾਕੀ ਸਾਰੇ ਜਿਹੜੇ laddu ਹੈ ਨਾ, ਉਹ ਵੀ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਤੇ ਇਹਨਾਂ ਨੂੰ ਤੁਸੀਂ ਜਿਹੜਾ ਹਫਤਾ ਭਰ ਵਾਸਤੇ ਨਾ ਸਟੋਰ ਕਰਕੇ ਰੱਖ ਸਕਦੇ ਹੋ। ਗਰਮੀ ਬਾਹਰ ਬਹੁਤ ਹੈ ਤਾਂ ਤੁਸੀਂ ਇਹਨੂੰ ਜਿਹੜਾ ਏਅਰ ਟਾਈਟ ਕੰਟੇਨਰ ਵਿੱਚ ਸਟੋਰ ਕਰਕੇ ਨਾ ਫਰਿੱਜ 'ਚ ਰੱਖ ਸਕਦੇ ਹੋ। ਚਣੇ ਨੇ ਜਿਹੜੇ ਵੈਸੇ ਹੀ ਬਹੁਤ ਹੈਲਦੀ ਹੁੰਦੇ ਆ। ਤੁਸੀਂ ਚਾਹੋ ਤਾਂ ਜਿਵੇਂ ਆਪਾਂ ਇਹਦੇ ਵਿੱਚ ਚੀਨੀ ਪਾਈ ਸੀ, ਉਹਦੀ ਜਗ੍ਹਾ ਤੇ ਇਹਦੇ ਵਿੱਚ ਜਿਹੜੀ ਗੁੜ ਵਾਲੀ ਸ਼ੱਕਰ ਆਉਂਦੀ ਹੈ ਨਾ, ਉਹ ਵੀ ਪਾ ਸਕਦੇ ਹੋ। ਤੇ ਤੋੜ ਕੇ ਤੁਹਾਨੂੰ ਇਹਦਾ ਟੈਕਸਚਰ ਦਿਖਾ ਦਿੰਨੀ ਆ। ਦੇਖੋ, ਬਹੁਤ ਹੀ ਸੌਫਟ ਇਹ ਜਿਹੜੇ laddu ਹੈ ਨਾ ਬਣ ਕੇ ਤਿਆਰ ਹੋਏ ਆ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।